ਹੀ ਹੈ। ਬਾਪ ਦਾ ਰੁਤਬਾ ਕੀ ਹੈ? ਸੁਣੋ, ਮੈਂ ਅੱਜ ਸੁਣਾਵਾਂ। ਓਨਾ ਪਿਆਰ ਤੇ ਇਹ ਵੀ ਕਰਦੇ ਜਿੰਨਾ ਕਰਦੀਆਂ ਮਾਵਾਂ। ਇੱਕ ਪਿਓ ਵੀ ਆਪਦੇ ਬੱਚੇ ਨੂੰ ਓਨਾ ਹੀ ਪਿਆਰ ਕਰਦਾ, ਪਰ ਪਿਓ ਥੋੜ੍ਹਾ ਜਿਹਾ ਸਖਤ ਹੁੰਦਾ ਹੈ। ਉਹ ਸਖਤ ਹੋਣਾ ਬਹੁਤ ਜ਼ਰੂਰੀ ਹੈ। ਸਖਤ ਇਸ ਗੱਲੋਂ ਨਹੀਂ ਕਿ ਉਹ ਆਪਣੇ ਬੱਚੇ ਨੂੰ ਆਪਣੇ ਹੁਕਮ ਦੇ ਥੱਲੇ ਰੱਖਦਾ, ਨਹੀਂ। ਸਖਤ ਇਸ ਗੱਲੋਂ, ਉਹਨੂੰ ਇਹ ਡਰ ਰਹਿੰਦਾ ਕਿ ਮੇਰਾ ਪੁੱਤ, ਮੇਰੀ ਧੀ, ਮੇਰੇ ਬੱਚੇ ਕਿਤੇ ਮਾੜੇ ਰਾਹ ਨਾ ਤੁਰ ਪੈਣ। ਹਰ ਵੇਲੇ ਉਹਨਾਂ ਦੀ ਹਿਫਾਜ਼ਤ, ਧਿਆਨ ਰੱਖਦਾ ਹੈ। ਕਿਉਂਕਿ ਫਿਰ ਨਹੀਂ ਤੇ ਦੁੱਧ ਉਬਲਦੇ, ਦੁੱਧ ਉਬਲਦੇ, ਧੀ ਪੁੱਤ ਵਿਗੜਦੇ ਦੇਰ ਨਾ ਲਾਉਂਦੇ ਨੇ। ਦੁੱਧ ਪੁੱਤ ਧੀਆਂ, ਇਹ ਨਿਗਰਾਨੀ ਚਾਹੁੰਦੇ ਨੇ। ਇਸ ਕਰਕੇ ਦੁੱਧ ਨੂੰ ਚੁੱਲ੍ਹੇ ਤੇ ਧਰ ਦੋ ਤੇ ਗੌਰ ਨਾ ਕਰਿਓ, ਡੁੱਲ੍ਹ ਜੂ ਸਾਰਾ, ਉਬਲ ਜੂ। ਧੀਆਂ ਪੁੱਤਾਂ ਤੇ ਨਿਗਾਹ ਨਾ ਰੱਖ ਦੋ, ਛੱਡ ਦੋ ਤੇ ਉਲਾਂਭੇ ਆਉਣੇ ਸ਼ੁਰੂ ਹੋ ਜਾਣਗੇ।